ਜਿਹੜੀ ਪੰਜਾਬ ਸਰਕਾਰ ਵੱਲੋਂ ਮਹਿੰਮ ਚਲਾਈ ਗਈ ਹੈ ਜੁਧ ਨਸ਼ਿਆਂ ਵਿਰੁੱਧ ਉਹਦੇ ਤਹਿਤ ਮਾਨਯੋਗ ਸਦਾ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਉਹਨਾਂ ਦੇ ਦੇਸ਼ਾ ਨਿਰਦੇਸ਼ੇਟ ਸਦਾ ਹਰਪਾਲ ਸਿੰਘ ਏਡੀਐਸਪੀ 2 ਏਸੀਪੀ ਵੈਸਟ ਸ਼ਿਵਦਰਸ਼ਨ ਜੀ ਤੇ ਐਸਐਚਓ ਛਾਟਾ ਮਿਸਟਰ ਵਿਨੋਦ ਕੁਮਾਰ ਇਹਨਾਂ ਨੇ ਆਪਣਾ ਅਸੀਂ ਇੱਕ ਡਰਗ ਪੈਡਲਰ ਦੀ ਕੋਠੀ ਢਾਈ ਜਾ ਰਹੀ ਹੈ ਇਸ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਜਿਹਦਾ ਨਾਮ ਹੈ ਸੰਦੀਪ ਸਿੰਘ ਲਾਇਸ ਲਾਢੀ ਤੇ ਸਾਨੂੰ ਕਮਿਸ਼ਨਰ ਕਾਰਪੋਰੇਸ਼ਨ ਦੇ ਆਫਿਸ ਵੱਲੋਂ ਪਤਾ ਚੱਲਿਆ ਸੀਗਾ ਕਿ ਇੱਕ ਇਲੀਗਲੀ ਕੰਸਟਰਕਟਿਡ ਕੋਠੀ ਢਾਈ ਜਾ ਰਹੀ ਹੈ ਤੇ ਜਦੋਂ ਅਸੀਂ ਸਾਨੂੰ ਪਤਾ ਚੱਲਿਆ ਡਰਗ ਪੈਟਲਰ ਦੀ ਕੋਠੀ ਹੈ ਤੇ ਅਸੀਂ ਆਪ ਖੁਦ ਮੌਕੇ ਤੇ ਮੈਂ ਆਇਆ ਤੇ ਨਾਲ ਆਫਸਰ ਸੀਨੀਅਰ ਆਫਸਰ ਆਈਏ ਤੇ ਇਹ ਜਿਹੜਾ ਸੰਦੀਪ ਸਿੰਘ ਲਾਇਸ ਲਾਢੀ ਹੈ ਇਹਦੇ ਤੇ ਨੌ ਪਰਚੇ ਹੈਗੇ ਆ ਤਿੰਨ ਐਨਡੀਪੀਐਸ ਦੇ ਨੇ ਤਿੰਨ ਆਮਜ਼ាក់ ਦੇ ਪਰਚੇ ਨੇ ਤੇ ਤਿੰਨ ਹੈਗੇ ਆ ਲੜਾਈ ਝਗੜੇ ਦੇ ਕੋਈ ਮੈਜੋਰਿਟੀ ਪਰਚੇ ਜਿਹੜੇ ਜਿਹੜੇ ਹੈਗੇ ਉਹ ਛਾਟੇ ਪੁਲਿਸ ਸਟੇਸ਼ਨ ਦੇ ਏਰੀਆ ਦੇ ਹੈਗੇ ਬਾਕੀ ਕੋਈ اسلامਾਬਾਦ ਤੇ ਇੱਕ ਦੋ ਪਰਚੇ ਹੋਰ ਥਾਣੇ ਦੇ ਹੈਗੇ ਆ ਤੇ ਇਹ 2022 ਤੋਂ ਕੰਮ ਕਰ ਰਿਹਾ ਤੇ ਫਿਲਹਾਲ ਐ ਅੰਮ੍ਰਿਤਸਰ ਜਿਹੜੀ ਸੈਂਟਰਲ ਜੇਲ ਹੈ ਉਥੇ ਬੰਦ ਹੈਗਾ ਤੇ ਆਪਣਾ ਜਿਹੜੇ ਇਹਦੇ ਬਾਰੇ ਸਾਨੂੰ ਜੋ ਪਤਾ ਚੱਲਿਆ ਕਿ ਇਹਦੇ ਨਾਲ ਜਿਵੇਂ ਹੋਰ ਵੀ ਇਹਦੇ ਜਿਹੜੇ ਕੰਪਲੈਕਸ ਹੈਗੇ ਉਹਨਾਂ ਦੇ ਵੀ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੀਂ ਐਕਸਪਲੋਰ ਕਰ ਰਹੇ ਹਾਂ ਤੇ ਜਿਵੇਂ ਪਤਾ ਚੱਲੇਗਾ ਅਸੀਂ ਤੁਹਾਡੇ ਤੋਂ ਸਰ ਜਿਸ ਤਰ੍ਹਾਂ ਪ੍ਰੋਪਰਟੀ ਤੇ ਕਾਰਵਾਈ ਕੀਤੀ ਕੀ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਕੋਈ ਨੋਟਿਸ ਨਹੀਂ ਭੇਲਣਾ ਕੋਈ ਪ੍ਰਵਾਨ ਕੀਤਾ ਗਿਆ ਪ੍ਰਸ਼ਾਸਨ ਨੇ ਨਹੀਂ ਦੇਖੋ ਇਹ ਤਾਂ ਜਿਹੜਾ ਕਾਰਪੋਰੇਸ਼ਨ ਆਫਿਸ ਹੈ ਉਹਨਾਂ ਨੇ ਦੇਣਾ ਸੀ ਸਾਡੇ ਕੋਲ ਤਾਂ ਪੁਲਿਸ ਹੈਲਪ ਮੁਹੱਈਆ ਕਰਾਉਣ ਨੂੰ ਉਹਨਾਂ ਨੇ ਚਿੱਠੀ ਲਿਖੀ ਸੀ ਤੇ ਜਦੋਂ ਮੇਰੇ ਤੱਕ ਗੱਲ ਪਹੁੰਚੀ ਕਿ ਡਰੱਗ ਪੈਲਰ ਦੀਏ ਤੇ ਮੈਂ ਆਪ ਸਰਪ੍ਰਾਈਜ਼ ਕਰਨ ਆਇਆ ਸੀ ਜੀ ਪ੍ਰੋਪਰਟੀ ਹੋਰ ਵੀ ਕੋਈ ਹੈ ਜਾਂਚ ਹੋਈ ਹੈ ਤੁਹਾਨੂੰ ਉਹੀ ਇਕਲੀ ਨਹੀਂ ਹਲੇ ਤਾਂ ਇਕਲੀ ਹੈ ਜੀ ਜੋ ਸਾਨੂੰ ਜੋ ਪਤਾ ਚੱਲੇ ਹੈ ਇਹ ਤਾਂ ਕਾਰਪੋਰੇਸ਼ਨ ਆਫਿਸ ਤੋਂ ਸਾਨੂੰ ਪਤਾ ਚੱਲੂਗਾ ਠੀਕ ਹੈ ਸਰ ਥੈਂਕ ਯੂ